ਕੌਡੀ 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 ਕੌਡੀ।
ਇਸ ਮਾਝੇ ਦੀ ਧਰਤੀ ਤੇ ਬੁਲਾਇਆ ਸੀਗਾ, ਉਦੋਂ ਦੇਖ ਲਾ ਵੀ ਦਿਨ ਖੜੇ ਹੀ ਮੈਚ ਹੋ ਜਾਂਦਾ ਸੀ। ਹੁਣ ਤੇ ਚਾਹੇ ਇੱਕ ਸ਼ੋਅ ਮੈਚ ਹੈ, ਚਾਹੇ ਚਾਰ ਟੀਮਾਂ ਹੈ, ਲਾਈਟਾਂ ਤੇ ਲਾਉਣੀਆਂ ਪੈਂਦੀਆਂ। ਔਰ ਇਹ ਲਾਈਟਾਂ ਅਸੀਂ ਇਹ ਨਹੀਂ ਕਹਿੰਦੇ ਇਹਨਾਂ ਵੀਰਾਂ ਦਾ ਰੁਜ਼ਗਾਰ ਹੈ, ਪਰ ਲਾਈਟਾਂ ਦੇ ਵਿੱਚ ਇਕੱਲੇ ਇਨਾਮਾਂ ਦੀ ਵੰਡ ਹੋਵੇ। ਹਾਫ ਤੋਂ ਬਾਅਦ ਚਲੋ ਜੇ ਮੂੰਹ ਹਨੇਰਾ ਹੁੰਦਾ ਭਾਈ, ਦਿਸਣੋਂ ਹਟ ਗਿਆ, ਉਦੋਂ ਇਹਨਾਂ ਲਾਈਟਾਂ ਦੀ ਆਪਾਂ ਮੇਰੇ ਵੀਰੋ ਜ਼ਰੂਰਤ ਹੋਵੇ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਹੀ ਵੀਰਾਂ ਨੂੰ, ਕਬੱਡੀ ਦੇ ਖਿਡਾਰੀਆਂ ਨੂੰ, ਸਾਂਭੀਏ ਆਪਾਂ ਖੇਡ ਕਬੱਡੀ ਨੂੰ।
ਆ ਗਏ ਉਹ ਵੀ।
ਲੈ ਵੀ ਸ਼ਿਵ ਰਾਣਾ ਬੰਜ ਜੀ, ਦੋ ਕੁ ਮਿੰਟ ਹੀ ਇੱਥੇ ਰੁਕ ਜਿਓ। ਆ ਆਇਆ ਰਾਣਾ ਬੰਜ ਚੁਗਾਮਾ ਰੂਪੋ ਵਾਲੀ ਦਾ। ਕਹਿੰਦੇ ਵੀ ਜਦੋਂ ਰਾਣਾ ਬੰਜ ਖੇਡਦਾ ਸੀਗਾ ਤੇ ਜਦੋਂ ਪਲੇਅਰਾਂ ਨੂੰ ਪਤਾ ਲੱਗ ਜਾਂਦਾ ਸੀ ਨਾ ਵੀ ਰਾਣਾ ਬੰਜ ਆ ਗਿਆ, ਤੇ ਖਰੇ ਖਰਿਆਂ ਨੂੰ ਬੁਖਾਰ ਚੜਦਾ ਰਿਹਾ। ਆਹ ਰੁਤਬਾ ਰਿਹਾ ਰਾਣੇ ਬੰਜ ਦਾ। ਇੱਕ ਵਾਰੀ ਕੋਈ ਵੀ ਹੱਥ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਜਿਹਨੂੰ ਪ੍ਰਮਾਤਮਾ ਨੇ ਦੋ ਹੱਥ ਦਿੱਤੇ ਐ, ਐਨੀਆਂ ਕਿ ਤਾੜੀਆਂ ਵੱਜਣੀਆਂ ਚਾਹੀਦੀਆਂ, ਐਨੀਆਂ ਕਿ ਤਾੜੀਆਂ ਵੱਜਣੀਆਂ ਚਾਹੀਦੀਆਂ ਵੀ ਇਲਾਕੇ 'ਚ ਪਤਾ ਲੱਗ ਜੇ ਵੀ ਅੱਜ ਕਾਲੇ ਕਿਆਂ 'ਚ ਰਾਣੇ ਵੰਝ ਦਾ ਸਨਮਾਨ ਹੋ ਰਿਹਾ, ਕਬੱਡੀ ਦੇ ਰੁਸਤਮ ਦਾ ਸਨਮਾਨ ਹੋ ਰਿਹਾ। ਅਸੀਂ ਬਣੇ ਹੋਏ ਰਾਹਾਂ ਤੇ ਚੱਲ ਰਹੇ ਹਾਂ। ਅੱਜ ਜਿੰਨੇ ਵੀ ਮੁੰਡੇ ਕਬੱਡੀ ਖੇਡਦੇ, ਅੱਜ ਕਿਸੇ ਨੂੰ ਲੱਖਾਂ ਮਿਲਦਾ ਹੈ, ਕਿਸੇ ਨੂੰ ਕਿੰਨੇ ਮਿਲਦੇ ਆ। ਗੋਪੀ ਫਰੰਦੀਪੁਰੀਏ ਨੂੰ ਰੂਬੀ ਕੌਣ ਮਿਲ ਗਈ, ਕਿੱਡੀ ਵੱਡੀ ਗੱਡੀ, ਹੋਰ ਵੱਡੇ ਮਾਨ ਸਨਮਾਨ। ਇਹਨਾਂ ਲੋਕਾਂ ਨੇ ਸਾਡੇ ਲਈ ਰਾਹ ਬਣਾਏ ਐ। ਬੇਸ਼ੱਕ ਉਦੋਂ ਇਨਾਮ ਘੱਟ ਸੀਗੇ ਰਾਣਾ ਬੰਜ ਜੀ, ਪਰ ਸਤਿਕਾਰ ਤੁਹਾਡਾ ਹਮੇਸ਼ਾ ਰਹੇਗਾ। ਇੱਕ ਵਾਰ ਫੇਰ ਜ਼ੋਰਦਾਰ ਤਾੜੀਆਂ ਮਾਰ ਕੇ ਸਵਾਗਤ ਕਰੀਏ, ਸਤਿਕਾਰ ਦਈਏ। ਕਬੱਡੀ ਦਾ ਲੈਜੈਂਡ, ਕਬੱਡੀ ਦਾ ਲੈਜੈਂਡ ਰਾਣਾ ਬੰਜ ਆਇਆ ਹੋਇਆ ਹੈ। ਔਰ ਸਾਨੂੰ ਵੀ ਮਾਣ ਹੁੰਦਾ ਮੇਰੇ ਵੀਰੋ ਵੀ ਅਸੀਂ ਇਹਨਾਂ ਦੇ ਲਈ, ਇਹਨਾਂ ਦੀ ਜਿਹੜਾ ਮੇਰੇ ਵੀਰੋ ਆਮਦ ਤੇ ਬੋਲਦੇ ਆ। ਅਸੀਂ ਤੇ ਬੱਚੇ ਆ ਔਰ ਅਸੀਂ ਤੇ ਸੁਣੀਆਂ ਸੁਣਾਈਆਂ ਗੱਲਾਂ ਕਰਦੇ ਆ, ਪਰ ਜਿਹੜੇ ਇਹਨਾਂ ਦੇ ਮਾਰ ਕੇ ਮਾਰੇ ਹੋਏ ਆ, ਸਾਡੇ ਬਜ਼ੁਰਗ ਬੈਠੇ ਆ, ਉਹਨਾਂ ਨੂੰ ਪਤਾ ਹੈ ਵੀ ਰਾਣਾ ਵੰਝ ਕਿਹੋ ਜਿਹਾ ਖਿਡਾਰੀ ਹੋਇਆ। ਸ਼ਿਵ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।